ਬਾਈ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਲਾ ਦੀ ਅੱਜ ਜਾਲਵਾਰ
ਕਿਵੇਂ ਹੋ? ਲਓ ਜੀ, ਕਬੂਤਰ ਲੱਗਿਆ ਡਾਉਣ ਤਿੰਨ ਚਾਰ ਚਾਰ ਦੋ ਵਜੇ ਡਾਵਾਂਗੇ। ਉਹਦੇ ਥੱਲੇ ਬੈਠੇ ਤੇ ਲਿਓ ਇਹਨਾਂ ਨੂੰ ਪਹਿਲਾਂ ਇੱਕ ਦੋ ਜਾਲ ਤੇ ਬੰਨ੍ਹਦੀ ਆ ਦੂਏ।
ਸਪੇਅਰ ਮਾਰ ਦੇ
ਹੂੰ ਇਹਨਾਂ ਚੋਂ ਬੰਨ੍ਹਦੇ, ਇਹਨਾਂ ਚੋਂ ਆਹ ਇਹਨਾਂ ਨੂੰ ਦਵਾਈ। ਲੈ ਵੀਰੇ, ਆਹ ਕੱਢਣੇ ਨੇ ਆਪਾਂ ਦੋ ਹੁਣ ਨਵੇਂ ਆ ਭਰ ਲਏ ਜਿਹੜੇ ਦੋਏ ਨੇ। ਆਹ ਪੱਟਣਾ ਪਊਗਾ, ਕੱਢਣਾ ਇਹ ਵੀ ਸੀਗਾ। ਇਹਦੇ ਖੰਭ ਬਾਹਲੇ ਝਾੜ ਗਿਆ, ਤੁਹਾਨੂੰ ਮੈਂ ਦਿਖਾਉਣਾ ਥੱਲੇ। ਉਹ ਮੁੰਡਾ ਹੈਗਾ, ਉਹਨੂੰ ਕਹਿਣਾ ਕਿ ਦਿਖਾ ਦਿੰਦਾ। ਲਓ ਜੀ ਭਰਾ, ਆਹ ਦੇ ਵੀਰੇ, ਆਹ ਆਹ ਦੇ ਗੰਜਾ ਹੋ ਗਿਆ ਉਰੋਂ।
ਨੇੜੇ ਹੋ।
ਆਹ ਚੀਜ਼ਾਂ ਦੇ ਇਹੀ ਖੰਭ ਮਾੜੇ ਸੀਗੇ ਉਹਨਾਂ ਦੇ, ਪੱਟਦੇ ਸੀ, ਇਹਦੇ ਪੱਟੇ ਨਹੀਂ ਸੀ। ਇੱਕ ਇਹਨੇ ਹੁਣੇ ਦੋ ਬਚੇ ਪਾਲੇ ਨੇ, ਨਾਲੇ ਇਹਦੇ ਖੰਭ ਪੱਟ ਦਿੰਨੇ ਆ, ਨਾਲੇ ਅਨੁਸਾਰ ਆ ਜਾਊਗਾ ਇਹ। ਲੈ ਦੇਖ ਲਓ ਬਈ, ਫਰ ਦੇਖੋ ਇਹਦੇ ਕਿੰਨੇ ਚੌੜੇ ਨੇ। ਲਓ ਦੂਏ ਵੀ ਦਿਖਾਉਣਾ ਬਈ।
ਰੋਕ ਲਾ।
ਆਹ ਕੱਢਣਾ ਜੀ ਆਪਾਂ ਨਵਾਂ ਭਰਾ, ਇਹ ਆਣ ਕੇ ਜਾ ਬਈ, ਬਚਾ ਹੁੰਦਾ ਵੀ ਗਜਾਇਆ ਨਹੀਂ।
ਕਾਲਾ ਚੀਨਾ
ਲਓ ਜੀ, ਇਹਦੇ ਵੀ ਪੱਲੇ ਦੇਖ ਲਓ ਭਰਾ, ਪੂਰੇ ਡਬਲ ਨੇ। ਤੇ ਪੱਟਤਾ ਤੀ ਵੀਰੇ ਥੱਲਿਓਂ ਆਪਾਂ ਦੇ। ਲਓ ਜੀ, ਇੱਧਰੋਂ ਵੀ ਦੇਖ ਲਓ। ਲੈ ਵੀਰੇ ਨੂੰ ਦੇ ਕੇ ਪਾਣੀ ਬੰਨ੍ਹਦੀ ਉੱਤੇ। ਲਓ ਭਰਾ, ਇਹਨੂੰ ਦੇ ਦਈਏ ਪਾਣੀ, ਵੀਹ ਦਸ ਕੁ ਐਮ ਐਲ ਦੇਵਾਂਗੇ ਬਾਈ। ਬੰਨ੍ਹਦੀ ਉੱਤੇ
ਜੀ ਵੱਲਾ ਚੱਲਿਆ ਹੁਣ ਜਾਨਵਰ ਬੰਨਦੇ ਆ, ਜਾਓ ਜੀ ਤੁਸੀਂ ਵੀ।
ਨਹੀਂ ਗਜਾਏ ਹੈਗੇ, ਜਾਲ ਤੇ ਅੜਾਇਆ ਵੀ ਨਹੀਂ ਘੇਰਾਂ ਵੀ। ਲਓ ਜੀ ਵੀਰੇ, ਆ ਵੀ ਉਹਦਾ ਹੀ ਭਾਈ ਆ। ਆਹ ਦੇ ਇਹਨਾਂ ਨੂੰ ਜਦ ਨਾ ਫੜਦੇ ਆ ਬਾਈ, ਐ ਗਰਦਨ ਵਿੱਚ ਨੂੰ ਕਰ ਲੈਂਦੇ ਨੇ, ਇਹ ਗਰਦਨਾਂ ਵਿੱਚ ਆ ਜਾਂਦੀਆਂ ਨੇ ਇਹਨਾਂ ਦੀਆਂ ਦੇ। ਤੇ ਇਹ ਵੀ ਪੱਟਿਆ ਹੋਇਆ ਸੀਗਾ ਵੀਰੇ ਅੰਦਰੋਂ ਆ ਦੇ, ਇਹ ਪੱਟਤਾ ਸੀ ਆਪਾਂ। ਲਓ ਜੀ, ਤੇ ਆਹ ਇਹਦੇ ਫਰ ਨੇ, ਪਰ ਆਹ ਫਰ ਮਾੜੇ ਨੇ ਬਾਈ ਇਹਨਾਂ ਦੇ। ਹੁਣ ਉਡਾਵਾਂਗੇ ਜ਼ਰੂਰ ਆਪਾਂ ਦੋਏ। ਆਹਾ ਆਹ ਦੇ ਮਾੜਾ ਜਿਹਾ ਨੰਗਾ ਕਰੋ ਜਦ ਦੀ ਜਾਂਦਾ ਤੇ ਇਹ ਉਡਾਵਾਂਗੇ ਇਹ। ਲੈ ਵੀਰੇ ਨੂੰ ਵੀ ਦੇ ਦਈਏ ਆਪਾਂ। ਆਹਾਂ ਆਹ ਦੇ ਕਾਲੇ ਖੰਭ ਨੇ ਵੀਰੇ ਇਹਨਾਂ ਦੇ, ਕੋਈ ਉਰੇ ਹੁੰਦਾ, ਕਿਸੇ ਦੇ ਸਿਰੇ ਤੇ ਹੁੰਦਾ, ਹਰੇਕ ਦੇ ਨੇ। ਪਰ ਆਹ ਦੇ ਲਿਆ ਬੰਨ੍ਹ ਦਈਏ ਬਈ ਇਹਨੂੰ।
ਹਾਂਜੀ ਬਾਈ ਜੀ, ਬੱਲ ਉਹ ਹਾਂਜੀ ਬਾਈ ਜੀ, ਬੰਨ੍ਹਦੀ ਹੈ ਫੇਰ ਆਪਾਂ ਡੌਲੇ ਮੈਂ ਥੋੜੇ ਬਾਬਾ ਵੀਰਾ ਤਾਂ ਥੋੜੀ ਜਿਹੀ ਆਵਾਜ਼ ਬਦਲ ਗਈ। ਜਾਓ ਵੀਰੇ ਕੋਲ।
ਗੋਲੀ
ਹਾਂਜੀ ਬਾਈ ਜੀ, ਉਡਾ ਦਈਏ ਬੱਚੇ ਉਹਦੇ ਵੀਰੇ ਦੇ ਹੱਥ 'ਚ ਬੱਚੇ ਦੇਖੀ ਓਏ।
ਹੱਥ ਤੇ ਆਉਂਦੇ ਨਾ ਨੋਨੀ ਬਾਈ।
ਵੀਰੇ ਉਹਦੇ ਵੀਰਾ ਚੈੱਕ ਕਰਦਾ। ਬਾਏ ਬਾਏ ਪਾਪਾ ਆਇਆ ਚੱਲ ਗਿਆ ਲੜੀ ਬਾਲੀ। ਆਇਆ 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 ਆਇਆ।
ਨਿਕਲ ਜਾਊ ਡੋਲੀ ਤੇ ਨੂੰ ਛੱਡੀਏ।
ਆਏ ਆਏ ਬਾਹਰ ਨੂੰ ਬਿਠਾ ਦੇ ਹੁਣ।
ਲੈ ਵੀਰੇ, ਇਹਨਾਂ ਦੇ ਦਾਣੇ ਸੀਗੇ ਥੋੜੇ ਥੋੜੇ, ਕੱਲ ਦਾਣੇ ਵੱਧ ਖਾ ਗਏ।
ਚਲੇ
ਕੱਲ ਅਸੀਂ ਇਕੱਠਿਆਂ ਨੂੰ ਪਾਤੇ ਬਦਾਮ, ਤਾਂ ਚੱਕਰ ਪੈ ਗਿਆ। ਅੱਜ ਇਕੱਲੇ ਇਕੱਲਿਆਂ ਨੂੰ ਇਹ ਪਾਵਾਂਗੇ। ਠੀਕ ਹੈ ਭਰਾ, ਥੋੜੇ ਜਿਹੇ ਇਹਨੂੰ ਹੱਥ ਨੇ ਕੱਢਾਂਗੇ ਇਹਨਾਂ ਨੂੰ ਦੋਹਾਂ ਨੂੰ, ਭੈਣ ਭਾਈਆਂ ਨੂੰ, ਲੈ ਇਹਨੂੰ ਛੱਡ ਦਈਏ। ਲੈ ਵੀਰੇ, ਆਹ ਫਿਰਦਾ ਆਪਣਾ ਬੱਚਾ, ਆਹ ਦੇ ਆ ਗਿਆ, ਚੱਲ ਪਿਆ ਬੱਚਾ। ਹਰੀ ਪੂੰਛ ਵਾਲੀ ਆ ਗਈ ਆਹ ਦੇ, ਤੇ ਆਹ ਆ ਗਈ ਆ ਤੇ ਤੇ ਆਹ ਫਿਰਦੀ ਆ ਭਰਾ ਉਰੇ। ਤੇ ਟੂਸੇ ਵਾਲਾ, ਟੂਸੇ ਵਾਲਾ ਕਿੱਧਰ ਗਿਆ, ਉਹ ਵੀ ਦਿਖਾਉਣਾ ਮੈਂ ਤੁਹਾਨੂੰ। ਇਹਨੂੰ ਵੀ ਉਡਾ ਦੇ ਯਾਰ ਬਾਜ ਨੂੰ। ਚਲੋ ਬਾਜ, ਤੂੰ ਵੀ ਉੜਿਆ, ਗੇੜਾ ਕੱਢਿਆ।
ਅੱਜ ਤੁਹਾਨੂੰ ਪਤਾ ਲੱਗ ਗਿਆ ਕਿਤੇ ਹੋਰ ਆਪਾਂ ਅੱਜ ਆਪਣੀ ਮੱਝ ਸੂਪੀ ਕੱਟੀ ਦਿੱਤੀ ਉਹਨੇ।
ਅੱਜ ਆ ਗਏ ਜੀ ਅਸੀਂ ਬਾਹਰਲੇ ਘਰੇ ਮੱਝਾਂ ਵਾਲਾ।
ਆਹ ਥੱਲੇ ਦਿਖਾ ਕੌਣ ਆਇਆ ਇੱਧਰ।
ਮਨਰਾਜ ਬਾਈ ਸਾਡਾ ਦਾਦੀ ਆਹ ਕੱਟੀ ਦਿੱਤੀ ਇਹ ਅੱਜ ਇਹਨੇ ਮੱਝ ਨੇ, ਮੀਣੀ ਨੇ, ਮੀਣੀ ਮੱਝ ਸੂਪੀ। ਨੋਨੀ ਕੀ ਹੋ ਗਈਆਂ ਨੋਨੀ ਵੀ ਮੁਬਾਰਕਾਂ ਹੈ, ਮੁਬਾਰਕਾਂ ਹੋ ਗਈਆਂ ਜੀ, ਮੁਬਾਰਕਾਂ। ਪੈ ਜਾਣ ਦੇ ਜੇਰ ਪੁੱਤ, ਪੈ ਜਾਣ ਦੇ, ਫੇਰ ਕੋਈ ਨਹੀਂ ਪਿਲਾਉਣੇ ਆਉਂਦਾ ਤੇਰੇ। ਲਓ ਜੀ, ਮੀਣੀ ਹੋਈ, ਇਹਦੀ ਮਾਂ ਵੀ ਮੀਣੀ ਆ, ਬਾਹਰ ਖੜੀ ਆ, ਤੁਹਾਨੂੰ ਦਿਖਾਉਣੇ ਆ। ਲਓ ਜੀ, ਬਾਕੀ ਡੰਗਰ ਆਪਣੇ ਕੋ। ਤੇ ਆ ਮੱਝ ਆ ਇਹਦੀ ਮਾਂ, ਉਹ ਮੀਣੀ ਕੱਟੀ ਦੀ। ਉਹ ਸਹੀ ਹੈ ਕੀ ਹੁੰਨੀ ਆ? ਚੱਲ ਹਟ ਬਾਈ ਘਰੇ ਹੁਣ ਬਾਹਰਲੇ ਘਰੋਂ। ਅੱਜ ਮੌਸਮ ਮੌਸਮ ਬਾਹਲਾ ਖਰਾਬ ਆ।
ਸ਼ੋਅ ਕਰਾ ਲਾ, ਸ਼ੋਅ ਕਰਾ ਲਾ ਕੀ ਚੀਜ਼, ਸ਼ੋਅ ਸ਼ੋਅ ਕਰਾ ਲਾ ਮੇਰੇ ਕੋਲ ਕੀ ਚੀਜ਼ ਹੈ ਬਾਈ ਜੀ।
ਹਾਂਜੀ ਹਾਂਜੀ, ਦਿਖਾ ਦਿਓ ਜੀ। ਲਓ ਜੀ, ਦਵਾਈ ਲਾਉਣ ਲੱਗਿਆ ਜਾਨਵਰਾਂ ਨੂੰ। ਇਹਨੂੰ ਲਾਉਣੀ ਇੱਕ ਤਾਂ ਕਬੂਤਰੀ ਨੂੰ ਬਾਈ, ਖੱਟੀਆਂ ਵਾਲੀ, ਇਹਨੂੰ ਉਰਲੀ ਨੂੰ ਲਾਈ ਹੋਈ ਸੀ।
ਉਹ ਜਿਹੜੀ ਪਰੇ ਬੈਠੀ ਖੱਟੀ ਵਾਲੀ,
ਤੇ ਇੱਕ ਇਹਨੂੰ ਲਾਉਣਾ ਬਾਈ ਲਾਲ ਟੂਸੇ ਵਾਲੇ ਨੂੰ, ਇੱਕ ਇਹਨਾਂ ਚੋਂ ਲਾਉਣਾ ਬਾਈ ਆ ਕਾਲ ਸਿਰਿਆਂ ਚੋਂ, ਲਾਲ ਸਿਰੇ ਜਿਹੇ ਨੇ, ਕਾਲ ਸਿਰੇ ਨਹੀਂ ਬਾਈ, ਇਹਨਾਂ ਨੂੰ ਲਾਉਣੀ ਆ।
ਜਿਹੜੀ ਲਾਉਣਾ ਉਹਨੂੰ,
ਤੇ ਲਿਆਓ ਮੈਂ ਖੋਲਦਾ ਭਰਾ।
ਜਿਹੜਾ ਉਹਨੂੰ ਲਾਉਣੀ, ਉਹਨੂੰ ਲਾਉਣੀ।
ਲੈ ਵੀਰੇ, ਆਹ ਗੋਲੀਆਂ ਨੇ ਵਿੱਚ ਇਹਦੇ, ਤੇ ਮੈਂ ਤੁਹਾਨੂੰ ਕੱਢ ਕੇ ਵੀ ਦਿਖਾਉਣਾ। ਤੇ ਆਹ ਦਵਾਈ ਆ ਇਹ ਬਾਰਮੋਟ। ਦੂਈ ਵੀ ਪਈ ਆ ਜਿਹੜੀ ਆਪਾਂ ਉਰੋਂ ਮੰਗਾਈ ਤੀ, ਉਹ ਕੰਮ ਨਹੀਂ ਕਰਦੀ, ਆਹ ਦਵਾਈ ਵਧੀਆ। ਮੈਂ ਤੁਹਾਨੂੰ ਦਿਖਾਉਣਾ ਕੱਢ ਕੇ। ਲੈ ਵੀਰੇ, ਇਹੋ ਜਿਹੀਆਂ ਗੋਲੀਆਂ ਨੇ ਭਰਾ ਇਹ 'ਚ, ਸੰਤਰੀਆਂ, ਫਿੱਕੀ ਸੰਤਰੀ ਜਿਹੀ ਆ।
ਲਾ ਦਈਏ।
ਲਿਆ ਦਿਖਾਉਂਦੇ ਨਾਲੇ ਦਿਖਾਉਂਦੇ ਆ ਤੁਹਾਨੂੰ ਕਿਹੜੇ ਕਿਹੜੇ ਜਾਨਵਰ ਨੂੰ ਲਾਉਣੀ ਆ ਆਪਾਂ ਗੋਲੀ ਇਹ। ਲੈ ਭਰਾ, ਇੱਕ ਤਾਂ ਆਹ ਕਬੂਤਰੀ ਆ ਯਾਰ, ਜ਼ੂਮ ਹੋ ਗਿਆ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ। ਆਹਾ ਵੀਰੇ, ਖੱਟੀਆਂ ਅੱਖਾਂ ਦੀ, ਹਰੀ ਟੋਰੀ ਦੀ ਤੇ ਹਰੀ।
ਇੱਧਰ ਕਰੇ ਹਰੀ ਪੂਛ
ਲੈ ਵੀਰੇ, ਲਾਤੀ ਇਹਨੂੰ ਦਵਾਈ ਤੇ ਸੱਤ ਕੁ ਐਮ ਐਲ ਪਾਣੀ ਦੇਤਾ, ਪੰਜ ਸੱਤ ਐਮ ਐਲ, ਬਸ ਸਿੱਧੀ ਹੋ ਜਵੇ, ਫਿਰ ਆਪਾਂ ਛੱਡ ਲੈਣੀ ਆ।
ਕਬੂਤਰੀ ਨੂੰ
ਕਬੂਤਰੀ ਹੈ ਨਿੱਕੀ ਜੀ ਆ, ਲੰਬੀ ਬਹੁਤ ਆ ਮਗਰ ਨੂੰ।
ਛੱਡ ਦਈਏ।
ਹਾਂ ਹਾਂ, ਛੱਡ ਦਈਏ ਜੀ। ਚੱਲ ਵੀ।
ਦਿੱਤੀ ਗਈ ਲੋ।
ਲੈ ਵੀਰੇ, ਦੂਜੀ ਨੂੰ ਵੀ ਲਾ ਦਈਏ। ਲੈ ਵੀਰੇ, ਆ ਚਿੱਟੀਆਂ ਦਾ ਕਬੂਤਰ ਆ
ਤੇ ਲੱਗ ਰਹੀ ਬੜੀ ਪਤਲੂ
ਤੇ ਗੁਲਾਬੀ ਟੂਸਾ।
ਯਾਰ ਬਈ ਸੱਚੀ
ਲੈ ਵੀਰੇ, ਦੇਖ ਲਓ ਥੱਲਿਓਂ ਕਿਵੇਂ ਭਰਿਆ ਹੈ।
ਦਿਖਾ ਦੇ ਭਾਈ ਸਾਰਿਆਂ ਨੂੰ।
ਮੈਂ ਦੂਏ ਲੋਟ ਦਿਖਾਉਣਾ, ਇੱਕ ਮਿੰਟ ਕਰ ਲਾ। ਲੈ ਆ ਦਿਖਾਉਣਾ ਤੁਹਾਨੂੰ ਭਰਾ, ਥੱਲਿਓਂ ਦਿਖਾਉਣਾ ਤੇ ਵੀ ਕਿੰਨਾ ਕੁ ਭਰਿਆ ਹੋਇਆ ਬਾਈ।
ਥੱਲੇ ਕਰੀ ਬਾਬਾ,
ਲਓ ਜੀ,
ਦੇਖ ਲਈ
ਆਉਂਦਾ ਸਹੀ ਇਹ ਚ। ਤੇ ਆ ਦਿੰਨੇ ਆ ਦਵਾਈ, ਤੁਹਾਨੂੰ ਦਿਖਾਉਂਦੇ ਆ ਭਰਾ।
ਐ ਕਰ ਐ
ਇਹਨਾਂ ਦੇ ਆ ਥੱਲੜਲੇ ਖੰਭ ਪਤਲੇ ਨੇ ਬਾਈ, ਗਾਹਾਂ ਤੋਂ ਲੋਟ ਆ
ਕਸੜਾ ਐ ਕਬੂਤਰ ਫੜ ਕੇ ਐ ਐ ਚੁੰਝ ਪੱਟ ਕੇ ਐ ਦੇ ਦਾਂਗੇ।
ਆ ਗੋਲੀ ਚੱਕ ਕੇ ਚੁੰਝ ਪੱਟ ਕੇ ਆ ਦੇ ਕੇ
ਐ ਫਰੰਜ ਐ ਫਰੰਜ ਐ ਫਰੰਜ ਖੋਲ ਫਰੰਜ ਐ ਦੇ ਕੇ
ਹੁਣ ਉੱਤੇ ਜੀ ਦੇ ਦੇਣਾ ਆਪਾਂ ਪਾਣੀ, ਪੰਜ ਐਮ ਐਲ ਪਾਣੀ ਦੇਵਾਂਗੇ।
ਐ ਪਾਣੀ ਦੇ ਕੇ ਬਈ ਛੱਡ ਦੇਣਾ।
ਲਓ ਜੀ,
ਐ ਕਰਕੇ ਪਾਣੀ ਦੇ ਕੇ ਉਹ ਛੱਡ ਦਿੰਦੀ ਹੈ।
ਇਹਨਾਂ ਦੋ ਨੂੰ ਲਾਈ ਨਹੀਂ ਦੀ ਆਪਾਂ, ਪਹਿਲਾਂ ਕੱਢ ਲਈ ਦੀ ਬਈ।
ਆਹ ਦੇਖ, ਚਿੱਟੀਆਂ ਅੱਖਾਂ ਦਾ ਲਾਲ ਸੂਟ ਇਹਦਾ ਮੇਰੇ ਜੋੜੇ ਦਾ ਪੱਠਾ,
ਹਾਂ, ਮੇਨ ਜੋੜੇ ਦੇ ਬਚੇ ਨੇ ਇਹ। ਬਾਹਰ ਰੋਕ ਦੀ, ਲਿਓ ਛੱਡ ਦੀ ਆ, ਰੋਕ ਚਿੱਟੀਆਂ ਵਾਲੇ ਦਾ ਹੀ।
ਉਹਦੇ ਪੱਠਾ ਵੀ ਨਾਰਾ ਵੀਰੇ, ਉਹ ਵੀ ਨਾਰਤੀ
ਹਾਂ, ਪੱਟ ਕੇ ਕਰੇ ਨੇ ਬਈ ਇਹ ਸਾਰਾ, ਦੇ ਅੰਦਰੋਂ ਵੀ ਪੱਟੇ ਨੇ ਇਹ। ਆਹ ਖੰਭ ਤਾਂ ਇਹਨਾਂ ਦੇ ਪਤਲੇ ਹੀ ਨੇ, ਆਹ ਸਾਰੇ ਹੀ ਆਹ ਦੇ ਆਹ ਦੇ ਆਹ ਤੇ ਆਹ ਦੇਖ ਲਓ, ਇੰਨਾ ਭਰਿਆ ਹੋਇਆ ਬਈ ਇਹ।
ਲਿਆ। ਔਰ ਇਧਰ ਇਧਰ ਕਰ,
ਲਓ ਜੀ, ਸੈੱਟ ਆ ਪੂਰਾ, ਕੋਲ ਨੂੰ ਕਰਕੇ ਦਿਖਾ ਦੇ ਮੈਂ। ਇਹ ਕੱਢਣਾ ਵੀਰੇ, ਹਲੇ ਅਸੀਂ ਕੱਢਿਆ ਨਹੀਂ, ਇਹਨੂੰ ਪਹਿਲਾਂ ਹੀ ਲਾ ਲੈਣੀ ਆ।
ਇਹ ਦਵਾਈ ਲਾ ਦੀ ਆਪਾਂ ਫਿਰ
ਇਹ ਬਚਾ ਹੁੰਦਾ ਵੀ ਨਹੀਂ ਗਜਾਇਆ ਹੈਗਾ।
ਇਹਨੂੰ ਸਿੱਧਾ ਰੱਖੀ, ਇਹਦੇ ਗੋਡੇ ਤੇ ਰੱਖ, ਦਬਲ ਹੱਥ ਨਾਲ ਬਾਈ ਜੀ ਐ ਦਬ ਕੇ ਚੱਕੀ ਦਵਾਈ ਪੱਟੀ ਚੰਡ, ਇਹ ਗਈ ਦਵਾਈ ਅੰਦਰ।
ਹਾਂ, ਲਓ
ਚੁੱਪ ਦੇ ਆਪਣੀ ਤੇ ਆਇਆ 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 ਤੇ
ਲੈ ਵੀਰੇ, ਉੱਤੇ ਜੀ ਦੇਤਾ ਪੰਜ ਐਮ ਐਲ ਪਾਣੀ ਇਹਨੂੰ।
ਪਾਣੀ ਆ ਇਹ ਬਹੁਤ ਆ, ਛੱਡ ਦੀ ਇਹਨੂੰ।
ਲਓ ਜੀ, ਇਹ ਕੱਢ ਲਾਂਗੇ ਬਾਈ ਹੁਣ ਦੋ ਕੁ ਦਿਨ ਤੱਕ ਆਪਾਂ, ਦੋ ਤਿੰਨ ਦਿਨ ਤੱਕ। ਅੱਜ ਮੌਸਮ ਖਰਾਬ ਸੀ ਤਾਂ ਨਹੀਂ ਕਬੂਤਰ ਉਡਾਏ। ਇੱਕ ਇਹਦਾ ਭਰਾ ਹੋਰ ਆ, ਲਿਆ ਰੋਕ ਦੀ ਮੁੰਦਰ।
ਅੱਜ ਬੰਦੀ ਹੁਣ ਵੀ ਕੱਢੀਏ। ਅਜਾ ਪਤਾ ਕੱਢ ਲਾ ਉਹਨੂੰ ਵੀ, ਪਹਿਲਾਂ ਪਾਣੀ ਭਰ ਲਾ ਫਰਿੱਜ। ਆਏ ਆਏ ਆ ਬਾਈ ਜੀ, ਕੱਢ ਲਿਆ ਆਪਾਂ ਜਾਨਵਰ ਆਪਣਾ। ਆ ਗਿਆ ਇੱਧਰ ਡੈਡੀ ਦੇ ਮੇਰੇ ਦੇ ਹੱਥ ਦੇ ਵਿੱਚ। ਆ ਕਿਹੜਾ ਸ਼ੌਂਕ ਦਾ ਚਿੱਟੀ ਅੱਖਾਂ ਦਾ, ਇਹ ਵੀ ਨਾਰਾ ਜੀ।
ਇੱਕ ਇਹ ਆ ਬਾਈ, ਉਹਦਾ ਹੀ ਸਾਕਾ ਭਾਈ ਆ। ਨਹੀਂ, ਇਹਨੂੰ ਨਹੀਂ ਲੱਗਣੀ ਦਵਾਈ ਅੱਜ ਨੂੰ ਨਹੀਂ, ਇਹਦੇ ਦਾਣੇ ਨੇ ਅੰਦਰ,
ਬਾਈ ਦਵਾਈ ਲੱਗਣਾ ਕੈਸਲ ਆ, ਦਵਾਈ ਲੱਗਣਾ ਹੋ ਗਿਆ ਕੈਸਲ। ਚਲੋ ਤੁਹਾਨੂੰ ਸ਼ੌਕ ਕਰਾ ਦੇ।
ਤੂੰ ਦਿਖਾ ਦਿੰਦੇ ਆ ਭਰਾ। ਆ ਲਓ ਜੀ ਇਹਦੇ ਪੱਲੇ ਤੇ ਆ ਅੰਦਰਲੇ ਬਾਈ ਪੱਟੇ ਨੇ ਇਹਨਾਂ ਦੇ। ਆਹ ਖੰਭ ਮਾੜੇ ਨੇ ਹਲੇ, ਉਈਓ ਨੰਗੇ ਹੋ ਜਾਂਦੇ ਨੇ। ਆਹ ਤੇ ਆਹ ਪਤਲੇ ਬਾਲੇ ਆਏ ਹੋਏ ਨੇ।
ਲੈ ਇੱਧਰ
ਆਓ ਜੀ,
ਦਿ- ਦਿਖਾ ਦਿਓ ਜੀ ਇੱਧਰ
ਕਬੂਤਰ ਲਾਲ ਹੋ ਗਏ ਥੱਲਿਓਂ ਤਾਂ ਜਮਾਂ ਹੀ ਲਾਲ ਨੇ। ਤੇ ਇਹਨੂੰ ਦੋ ਕੁ ਦਿਨ ਤੱਕ ਲਾ ਦਾਂਗੇ, ਚੱਲ ਕੋਈ ਨਹੀਂ।
ਤੇ ਇਹਨੂੰ ਕੋਈ ਲੈ
ਦਾਣੇ ਨੇ ਇਹਦੇ ਅੰਦਰ ਬਾਈ, ਚੱਲ ਕਰਦੀ ਮਗਰੋਂ। ਲਓ ਜੀ ਭਰਾ, ਆ ਗਏ ਆਪਾਂ ਦਾਣੇ ਪਾਉਣ। ਤੇ ਬੱਚੇ ਆਪਣੇ ਆ ਦੇਖ ਲਓ ਏਡੇ ਏਡੇ ਹੋ ਗਏ ਵੀਰੇ। ਆ ਜਿਹੜੇ ਨਿੱਕੇ ਨਿੱਕੇ ਚੱਕੇ ਦੀ ਆਪਾਂ ਜਮਾਂ ਹੀ ਨਿੱਕੇ ਨਿੱਕੇ ਸੀਗੇ।
ਅੱਡੇ ਅੱਡੇ ਅੱਡੇ
ਤੇ ਇਹਦੇ ਵਿੱਚ ਤਿੰਨ ਬੱਚੇ ਬਾਈ ਪਿਓਰ ਨਿਕਲੇ ਨੇ। ਇੱਕ ਤਾਂ ਆਹ ਪਿਓਰ ਨਿਕਲਿਆ ਹੋਇਆ ਆਹ ਬੱਚਾ। ਇਹਨਾਂ ਦੇ ਪੈਰਾਂ ਦਾ ਵੀ ਫਰਕ ਆ ਬਾਈ, ਕਾਲੇ ਨੇ ਥੱਲਿਓਂ। ਆ ਲਓ, ਜਮਾਂ ਹੀ ਕਾਲੇ ਪੈਰ ਨੇ ਇਹਨਾਂ ਦੇ। ਇੱਕ ਇਹ, ਇੱਕ ਆਹ ਬੱਚਾ ਆ ਤੇ ਇੱਕ ਆਹ, ਇਹ ਤਿੰਨੇ ਬੱਚੇ ਪਿਓਰ ਨੇ ਬਾਈ, ਭੈਣ ਭਾਈਆਂ ਦੇ ਲਾਗੇ।
ਡੱਬਾ ਉਹ ਉੱਧਰ
ਆ ਮਾਂ ਪਿਓ, ਮਾਂ ਆਹ ਪਿਓ ਆ ਧੀ ਦੇ ਇੱਕਣ ਨੇ। ਆਹ ਤਿੰਨ ਬੱਚੇ ਅਲੱਗ ਨੇ ਤੇ ਦੋ ਅੰਦਰ ਪਏ ਨੇ ਛੋਟੇ, ਤੇ ਦੋ ਹੁਣ ਚੱਕਣੇ ਨੇ। ਬਸ ਹੋਰ ਨਹੀਂ ਬੱਚਾ ਕੋਈ ਕਢਾਉਣਾ। ਲਓ ਜੀ, ਦੇਖ ਲਓ ਬਾਈ,
ਔਰ ਸਟਾਪ ਲਾਤਾ ਬੱਚੇ ਕਢਾਓ ਮੈਨੂੰ।
ਤੁਹਾਨੂੰ ਦੂਏ ਵੀ ਦਿਖਾਉਣਾ ਜਿਹੜੇ ਦੋ ਨੇ ਵੀਰੇ। ਦੋ ਬੱਚੇ ਵੀਰੇ ਆ ਨੇ, ਇਹ ਵੀ ਨਿੱਕੇ ਨਿੱਕੇ ਚੱਕੇ ਸੀਗੇ। ਇਹ ਤੇ ਖੰਭ ਖਾ ਗਏ ਤੀ, ਮਾਂ ਬਾਪ ਨੇ ਹੀ ਵੱਢਿਆ ਤੀ ਆਹ ਉੱਤੋਂ ਵਿਚਾਰਾ ਬਹੁਤ। ਤੇ ਆਹ ਪਿਓਰ ਨਿਕਲਿਆ ਜਿਹੜਾ ਪਰਲਾ, ਇਹ ਭੈਣ ਭਾਈਆਂ ਦਾ ਵੀਰੇ। ਇਹ ਇਹ ਜਿਹੜਾ ਕਾਣੇ ਦਾ ਆਪਾਂ ਉਹ ਪਿਓਰ ਕਰੇ ਨੇ। ਇਹ
ਇਹ ਲਾਲ ਪੂਰਾ ਹੁੰਦਾ।
ਦੋ ਹੋਰ ਨੇ, ਉਹ ਇਹਦੇ ਜੋੜੇ ਦੇ ਨੇ ਕਾਣੇ ਦੇ ਦੇ ਬਾਈ। ਇਹਨਾਂ ਨੂੰ ਵੀ ਖੋਲ ਦਈਏ ਯਾਰ, ਫਿਰ ਲੈਣਗੇ। ਦੋ ਜੋੜੇ ਨੇ ਇਹ 'ਚ, ਇੱਕ ਤਾਂ ਤੋੜੇ ਦੇਣਾ, ਆਂਡੇ ਧਰਨੋਂ ਹਟ ਗਈ ਜੋ ਕਬੂਤਰੀ। ਦੋ ਬੱਚੇ ਵੀਰੇ ਆ ਨੇ ਕਾਣੇ ਦੇ ਕੱਢੇ ਨੇ, ਖੱਟੀਆਂ ਅੱਖਾਂ ਦੇ ਹੋਣਗੇ, ਲਾਲ ਸਿਰੇ ਜੇ ਬਣੀ ਜਾਂਦੇ ਨੇ, ਕੱਢਦੇ ਹੀ ਐਵੇਂ ਦੀ ਆ ਬਾਈ, ਖੱਟੀਆਂ ਅੱਖਾਂ ਦੇ ਲਾਲ ਸਿਰੇ।
ਆਇਓ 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 ਬੱਤੇ
ਐਤਕੀ ਪਹਿਲੀ ਵਾਰ ਇਹਨਾਂ ਦੇ ਬੱਚਿਆਂ 'ਚ ਫਰਕ ਪਿਆ ਵੀ ਛੋਟੇ ਵੱਡੇ ਹੋਏ ਨੇ, ਨਹੀਂ ਕੋਈ ਬੱਚਾ ਇਹਦਾ ਛੋਟਾ ਵੱਡਾ ਨਹੀਂ ਹੁੰਦਾ।
ਉਹ ਆਪਣੇ
ਲਾਲ ਕਾਂਤਾਂ ਨੇ ਬਈ, ਫਿਣਸੀ ਇੱਕ ਵੀ ਨਹੀਂ ਇਹਨਾਂ ਦੇ। ਧੂਫਾਂ ਧਾਫਾਂ ਪੂਰੀ ਲਾ ਦਈਦੀਆਂ ਨੇ ਉਰੇ। ਆਹ ਦੇ ਡੋਲੀ 'ਚ ਵੀ ਫਸੀਆਂ ਪਈਆਂ ਹੋਣਗੀਆਂ। ਆਹ ਦੇ ਆ ਦੇ ਬਈ, ਇਹ ਰਾਤ ਲਾਈਆਂ ਤੀ ਦੋ, ਇੱਕ ਇੱਧਰ ਇੱਕ ਥੱਲੇ। ਲਓ ਜੀ, ਕਰੋ ਚੈੱਕ। ਇਹ ਬੱਚੇ ਉਡਾਵਾਂਗੇ ਬਾਈ ਆਪਾਂ, ਤੇ ਜਿਹੜੇ ਉਹ ਦੂਜੇ ਬੱਚੇ ਨੇ, ਜਿਹੜੇ ਆਹ ਬੱਚੇ ਨੇ ਵੀਰੇ, ਇਹ ਚੋਂ ਦੋ ਬੱਚੇ ਮੁੰਡੇ ਨੇ ਲੈ ਕੇ ਜਾਣ ਨੇ, ਇੱਕ ਨੇ ਮੇਰੇ ਨਾਲ ਹੋਈ ਨਹੀਂ ਗੱਲ ਮੁੜ ਕੇ, ਤੇ ਇੱਕ ਹੋਰ ਕਹਿੰਦਾ ਸੀ ਬਾਈ ਯਾਰ ਕਾਫੀ ਟਾਈਮ ਹੋ ਗਿਆ ਉਹਨੂੰ ਕਹਿੰਦੇ ਨੂੰ ਵੀ ਬੱਚੇ ਲੈ ਜਾਣ ਨੇ, ਤੇ ਉਹਨੂੰ ਆਪਾਂ ਮੈਸੇਜ ਲਾ ਦਾਂਗੇ ਵੀਰੇ ਲੈ ਜਾ। ਪਿਓਰ ਮੰਗਦਾ ਸੀ ਬਾਈ ਉਹ ਚਿੱਟੀਆਂ ਦੇ, ਤੇ ਦੇ ਦਾਂਗੇ ਉਹਨੂੰ, ਹੁਣ ਹੈਗੇ ਆ ਆਪਣੇ ਕੋਲ। ਲਓ ਜੀ, ਲਓ ਭਰਾ, ਹੁਣ ਆਪਾਂ ਕੁੱਟਦੇ ਆ ਇੱਟ। ਆ ਪਿੱਲੇ ਰੋੜੇ ਨੇ ਜਮਾਂ ਹੀ, ਲੈ ਜਦੇ ਕੁੱਟੇ ਜਾਂਦੇ ਨੇ। ਆ ਲਓ ਜੀ,
ਮੈਂ ਪਾਵਾਂ।
ਲਿਆਓ ਬਾਈ, ਕੁੱਟ ਕੇ ਫੇਰ ਆਪਾਂ ਪਾਉਣੇ ਆ, ਨਾਲ ਤੁਹਾਨੂੰ ਦਿਖਾਉਣੇ ਆ, ਠੀਕ ਆ। ਆਓ ਬੈਠਾ ਚੋਬਰ, ਆਓ ਬੈਠੇ ਨੇ ਬੱਚੇ। ਆ ਕਰਤੀਆਂ ਟਰੇਆਂ ਸਾਫ਼ ਇਹਨਾਂ ਦੀਆਂ ਸਾਰੀਆਂ, ਤੇ ਕੱਲ੍ਹ ਨੂੰ ਡੋਲੀ ਵੀ ਧੋ ਦਾਂਗੇ। ਇਹਨਾਂ ਨੇ ਆਂਡੇ ਜਿਹੇ ਕੱਢੇ ਹੋਏ ਸੀ ਪੀਲੇ ਪੀਲੇ, ਯਾਰ ਮੈਂ ਦਿਖਾਉਣਾ ਭੁੱਲ ਗਿਆ ਤੁਹਾਨੂੰ ਬਈ। ਜਿਵੇਂ ਦਵਾਈ ਕੱਢੀ ਦੀ ਹੁੰਦੀ ਆ ਸਾਫ਼ ਵਿੱਚੋਂ। ਆਹ ਤੇ ਹੁਣ ਆ ਬੈਠਾ ਪਾਣੀ ਵਾਲੀ ਮਾਰਦਾ, ਮੈਂ ਪਾਣੀ ਦਿੱਤਾ ਸੀ ਥੋੜ੍ਹਾ ਜਿਹਾ, ਹੁਣ ਇਹਨਾਂ ਨੂੰ ਖਿੱਚ ਜਵੇ ਪਾਣੀ, ਤੇ ਕੱਲ੍ਹ ਨੂੰ ਆ ਵਿੱਚੋਂ ਵੀ ਐਨ ਸਾਫ਼ ਕਰ ਦਾਂਗੇ ਇਹਨਾਂ ਦੀਆਂ ਬਿੱਠਾਂ ਬੁੱਠਾਂ ਵੀ ਮੂੰਹ ਨਾ ਮਾਰਨ। ਲੈ ਭਰਾ, ਕੁੱਟਤੀ ਰੋੜੀ, ਲਿਆ ਰੱਖੀ ਆਪਾਂ ਇਹਨਾਂ ਨੂੰ। ਉਹ ਚੱਲ ਓਏ, ਉਹ ਪਰੇ। ਇਹਨਾਂ ਨੂੰ ਢੇਰੀ ਲਾ ਦਾਂਗੇ ਥੱਲੇ, ਉਹ ਦੂਇਆਂ ਨੂੰ ਪਾਵਾਂਗੇ। ਦੇਖੀ ਓਏ, ਨਿਕਲੇ ਗਿਆ ਤੀ ਬਾਹਰ। ਲੈ ਲਓ ਵੀ, ਚੱਕੋ ਵੀ ਹਰੇ ਟੂਸੇ ਵਾਲਾ।
ਕੋਈ ਚੱਕਰ ਨਹੀਂ।
ਲਓ ਜੀ, ਦੇਖ ਲਓ ਬਾਈ, ਖਾਂਦੇ ਨੇ ਸਾਰੇ ਹੀ, ਆ ਗਏ ਭੱਜ ਕੇ ਜਦੇ। ਖਾ ਲਓ, ਖਾ ਲਓ। ਤੇ ਵੀਰੇ ਉੱਧਰ ਵੀ ਪਾ ਦੇਵਾਂ ਮੈਂ ਇਹਨੂੰ। ਵੀਰੇ ਆ ਪਾਰੀਆਂ ਧੋ ਦਈਏ ਯਾਰ ਆਪਾਂ ਹੁਣ, ਖਾਸੀਆਂ ਖਰਾਬ ਹੋ ਗਈਆਂ, ਮੀਂਹ ਨਾ ਹੋ ਗਿਆ, ਗਿੱਲੀਆਂ ਜਿਹੀਆਂ ਹੋ ਗਈਆਂ ਤੀ, ਤੇ ਮੈਂ ਚੱਲ ਧੋਏ ਦਿੰਨੇ ਆ ਹੁਣ। ਦੂਈਆਂ 'ਚ ਦਾਣਾ ਹੈਗਾ, ਉਹਨਾਂ ਨੂੰ ਕੱਲ੍ਹ ਨੂੰ ਧੋ ਦਾਂਗੇ। ਮਾੜੀ ਜਿਹੀ ਗਿੱਲੀ ਕਰ ਦਈਏ, ਜਾਨੂੰ ਉਹ ਲੈ ਜੂ। ਲੈ ਭਰਾ, ਧੋ ਦੇਵਾਂ, ਫੇਰ ਦਿਖਾਉਣਾ ਧੋ ਕੇ ਤੁਹਾਨੂੰ। ਲਓ ਭਰਾ, ਇੱਟਾਂ ਤਾਂ ਇਹਨਾਂ ਨੇ ਕਰਤੀਆਂ ਸਾਫ਼ ਜਮਾਂ ਹੀ। ਆ ਲਓ, ਆ ਚੂਰਾ ਚੂਰਾ ਯਾਰ ਇਹ ਦਾਣੇ ਰੱਖ ਦਈਏ। ਲੈ ਆਓ ਪੁੱਤ।
ਆ ਜਾਓ, ਆ ਜਾਓ। ਲਓ ਬਾਈ, ਉਹਨਾਂ ਨੂੰ ਪਾ ਦਈਏ ਬਦਾਮ ਯਾਰ, ਜਿਨ੍ਹਾਂ ਨੂੰ ਦਵਾਈ ਲਾਈ ਤੀ। ਵੀਰੇ ਰੱਖ ਤੇ ਬਦਾਮ ਇਹਨਾਂ ਨੂੰ, ਖਾ ਲੈਣ ਇਹ ਜਾਨੋ। ਖਾ ਲਓ ਪੁੱਤ, ਖਾ ਲਓ, ਖਾ ਲਓ, ਖਾ ਲਓ, ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ ਤੂੰ ਵੀ ਖੱਟੀਆਂ ਦੀ ਇਹ। ਆ ਜਾ। ਦੋਏ ਭੈਣਾਂ ਹੀ ਨੇ ਬਾਈ, ਇਹਨਾਂ ਦੀਆਂ ਮਾਵਾਂ ਦਾ ਫਰਕ ਆ। ਇਹਦੀ ਮਾਂ ਜੈਪੁਰੇ ਵਾਲੀ ਆ, ਆ ਦੂਈ ਲਾਲ ਪੋਟੇ ਵਾਲੇ ਦੀ ਮਾਂ ਜੈਪੁਰੇ ਵਾਲੀ ਦੀ ਭੈਣ ਆ, ਖੂਨ ਇੱਕੋ ਆ ਪਰ। ਲਓ ਜੀ, ਅਰਸ਼ ਬਾਈ ਇੱਧਰ ਬਾਂਟੇ ਖੇਡਦਾ।
ਅੱਜ ਭੁੱਲ ਗਿਆ। ਉਹ ਫਿਰ ਬਟਨਾ ਕਮਾਚੂ ਹੋ ਗਿਆ, ਕਮਾਚੂ।
ਲਓ ਜੀ,
ਠੀਕ ਹੈ, ਉਹ ਕਿੱਥੇ ਗਿਆ? ਹੁਣ ਦੇਖੋ ਚਟਾ ਆ ਨਿਕਲਿਆ ਆ।
ਲਓ ਜੀ, ਲੱਗ ਗਏ ਬਾਂਟੇ ਖੇਲਣ ਚੋਬਰ। ਦੇਖਦੇ ਹੁਣ ਚੁੱਟ ਲੱਗਦੀ ਹੈ ਕਿ ਨਹੀਂ ਨੋਨੀ ਬਾਈ ਦੀ।
ਪਰ ਹੋ ਜਾ ਮੜ ਜਾ। ਇੱਕ ਘੰਟਾ ਫੜ ਤੇਰੀ ਕਮਾਚੂ ਕਮਾਚੂ ਕਮਾਚੂ, ਅਰੇ ਕਮਾਚੂ ਕਮਾਚੂ।
ਆਏ ਹਾਏ, ਉੱਬੜ ਗਈ, ਉੱਬੜ ਗਈ, ਉੱਬੜ ਗਈ। ਇੱਧਰ ਕਰ ਸਾਫ਼ ਜਗ੍ਹਾ 'ਚ।
ਉਹ ਪਹਿਲ ਕੋਲਾ ਪਹਿਲਾ ਉਹ
ਆਏ ਹਾਏ,
ਤੇਰੀ ਪੈ ਆ ਬਾਈ ਪਿਆ। ਹਾਂ ਠੀਕ ਆ ਬਈ, ਪੰਜਾਹਾਂ ਦੀ ਪਹਿਲੇ ਚੱਲ ਹੁਣ ਪੰਜਾਹਾਂ ਦੀ।
ਚੁੱਟ ਹੁਣ। ਆਏ ਹਾਏ, ਬਚ ਗਈ।
ਨਹੀਂ
ਲਿਆ ਬਾਈ, ਦੁਨੀਆ ਨੂੰ ਵੀ ਪਾ ਦਈਏ ਆਪਾਂ ਜਾਨਾ।
ਕੀ ਆ?
ਹੋਰ ਪਾ ਦਈਏ ਇਹਨਾਂ ਨੂੰ। ਪਹਿਲਾਂ ਪਾ ਤੇ ਤੀ ਆਪਾਂ ਪੰਦਰਾਂ, ਤੇ ਗਿਰੀਆਂ ਛੋਟੀਆਂ ਨੇ ਭਰਾ, ਜਿਨ੍ਹਾਂ ਨੂੰ ਕਣਕ ਨਹੀਂ ਪਾਉਣੀ, ਕੱਲ੍ਹ ਨੂੰ ਪਾਵਾਂਗੇ। ਬਦਾਮ ਇਹ ਪਾ ਦੇਣੇ ਅੱਜ। ਲੈ ਵੀਰੇ, ਹੋਰ ਪਾ ਤੇ, ਖਾ ਲਓ ਵੀ, ਆ ਜਾਓ ਪੁੱਤ। ਲਿਆ ਉਤਲਿਆਂ ਨੂੰ ਕੱਟ ਲਈਏ ਇਹਨੂੰ। ਬਦਾਮ ਵੱਧ ਭਿਉਂ ਲਏ ਤੀ ਭਾਈ, ਮੈਂ ਭੁਲੇਖੇ ਨਾਲ ਉਹਨਾਂ ਨੂੰ ਦਾਣੇ ਹੀ ਪਾ ਤੇ ਦੂਜਿਆਂ ਨੂੰ ਪਹਿਲਾਂ। ਲਓ ਜੀ ਵੀਰੇ, ਇਹਨਾਂ ਨੂੰ ਵੀ ਪਾ ਤੇ ਬਦਾਮ, ਉਤਲਿਆਂ ਨੂੰ ਵੀ, ਦੋਹਾਂ ਨੂੰ, ਤੇ ਥੋੜ੍ਹੇ ਜਿਹੇ ਹੋਰ ਪਾ ਦਈਏ ਬਾਈ, ਬਾਅਦ ਚ ਮਿਲਦੇ ਆਂ ਤੇ ਕੱਲ੍ਹ ਨੂੰ ਬਾਈ ਦਿਖਾਵਾਂਗੇ ਕਿਵੇਂ ਉੱਡਦੇ ਨੇ। ਤੇ ਚੰਗਾ ਬਾਈ, ਸਤਿ ਸ਼੍ਰੀ ਅਕਾਲ। ਹੁਣ ਨੋਨੀ ਬਾਈ ਖੇਲ ਲੈ ਟੇ ਬੰਟੇ ਕਿ ਚੱਲਦੀ ਆ ਗੇਮ ਹਲੇ।
ਆ ਕਮਾਚੂ ਲਿਆ ਚੱਲਦੀ ਆ।
ਚੰਗਾ ਫਿਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਇੱਧਰ ਤਾਂ ਦੇਖ,
ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਬੰਬ ਜੀ।
ਤੂੰ ਵੀ ਸਤਿ ਸ਼੍ਰੀ ਅਕਾਲ ਕਹਦੇ ਵੀ।
ਸਤਿ ਸ੍ਰੀ ਅਕਾਲ।